ਪੰਜਾਬੀ ਦਾ ਮਸ਼ਹੂਰ ਅਖਾਣ ਆ, ਜਿਹੀ ਕੋਕੋ ਤੇਹ ਨਿਆਣੇ। ਸੋ ਕੋਕੋ ਹੈਗੀ ਆ ਇੱਥੇ ਬਾਦਲ ਜੁੰਡਲੀ, ਸਾਲਾ ਸਾਹਿਬ ਸੁਖਬੀਰ ਬਾਦਲ ਦੇ ਮਜੀਠੀਆ, ਤੇ ਨਿਆਣਾ ਹੈਗਾ ਰੇਡੀਓ ਹੋਸਟ ਜੋਤੀ ਮਾਨ, ਜਿਹੜਾ ਟੋਰਾਂਟੋ ਤੋਂ ਰੇਡੀਓ ਕਰਦਾ ਤੇ ਬਾਦਲਾਂ ਦਾ ਝੋਲੀ ਚੁੱਕਾ ਹੈ। ਸਾਰਾ ਦਿਨ ਇਹ ਆਪਣੇ ਰੇਡੀਓ ਦੇ ਉੱਤੇ ਜਾਂ ਤਾਂ ਗਾਜਰਾਂ ਮੂਲੀਆਂ ਸ਼ਲਗਮ ਵੇਚਦਾ ਆ ਜਾਂ ਫਿਰ ਜਿਹੜੇ ਹੈਗੇ ਆ ਬਾਦਲਾਂ ਦੀ ਚਾਲੀਸਾ ਪੜ੍ਹਦਾ ਰਹਿੰਦਾ ਆ। ਹੁਣ ਜਿਹੜੀ ਐਗਜ਼ਾਮਪਲ ਮੈਂ ਪੇਸ਼ ਕਰਨ ਲੱਗਿਆ ਆ ਮਜੀਠੀਏ ਦੀ, ਇਹ ਜਿਹੜੀ ਹਰਾਮਖੋਰੀ ਮੈਂ ਇਹਦੇ ਸ਼ਬਦ ਵਰਤਿਆ, ਦੋਨਾਂ ਦੀ ਹਰਾਮਖੋਰੀ ਦੇਖੋ ਕਿਵੇਂ ਆ। ਜਿਹੜਾ ਅਟੈਕ ਹੋਇਆ ਸੁਖਬੀਰ ਬਾਦਲ ਦੇ ਉੱਤੇ, ਉਹਦੇ ਬਾਰੇ ਮਜੀਠੀਏ ਦਾ ਬਿਆਨ, ਜਿਹੜਾ ਦਰਬਾਰ ਸਾਹਿਬ ਦੇ ਵਿੱਚ ਗੋਲੀ ਚੱਲੀ ਹੈ, ਉਹਦੇ ਬਾਰੇ ਬਿਆਨ ਸੁਣਦੇ ਆ ਇਹਦਾ ਮਜੀਠੀਏ ਦਾ।
ਜੇ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੋਣ ਲੱਗ ਪਏ ਤੇ ਚੁਰਾਸੀ ਤੇ ਅੱਜ ਦਾ ਫਿਰ ਫਰਕ ਕੀ ਰਹਿ ਗਿਆ ਦੋ ਹਜ਼ਾਰ ਚੌਵੀ ਦਾ?
ਹੂੰ
ਔਰ ਸ੍ਰੀ ਹਰਿਮੰਦਰ ਸਾਹਿਬ ਤੇ ਅੱਜ ਅਟੈਕ ਕਰਾਉਣ ਦਾ ਜਿਹੜੀ ਇਹ ਸਾਜ਼ਿਸ਼ ਅੱਜ ਨਾਕਾਮ ਹੋਈ ਹੈ ਇੱਕ ਤਰੀਕੇ ਦੀ, ਉਹਦੇ ਬਾਰੇ ਬੜੇ ਗੰਭੀਰ ਸਵਾਲ ਉੱਠ
ਹਾਂਜੀ, ਹਮਲਾ ਹੋਇਆ ਸੁਖਬੀਰ ਬਾਦਲ ਤੇ ਇਹਦੇ ਕੋਕੋ ਦੇ ਜੀਜੇ ਦੇ ਉੱਤੇ, ਤੇ ਕੋਕੋ ਕੀ ਕਹਿੰਦੀ ਹੈ? ਦਰਬਾਰ ਸਾਹਿਬ ਤੇ ਹਮਲਾ ਹੋਇਆ। ਕਿਉਂ ਕਹਿ ਰਹੀ ਹੈ ਇਹ? ਕਿਉਂਕਿ ਇਹਦੇ ਜਿਹੜੇ ਜੀਜੇ ਤੇ ਹਮਲਾ ਹੋਇਆ, ਉਹਦਾ ਜਿਹੜਾ ਰਿਐਕਸ਼ਨ ਹੋਣਾ ਆ, ਗੁੱਸਾ ਰੋਸ, ਉਹ ਹੋਣਾ ਸਿਰਫ ਬਾਦਲ ਜੁੰਡਲੀ ਦੀਆਂ ਭੇਡਾਂ ਨੂੰ, ਝੋਲੀ ਚੁੱਕਾਂ ਨੂੰ। ਤੇ ਜਦੋਂ ਤੁਸੀਂ ਇਹ ਬਣਾ ਕੇ ਪੇਸ਼ ਕਰਨਾ ਵੀ ਹਮਲਾ ਹੋਇਆ ਆ ਦਰਬਾਰ ਸਾਹਿਬ ਦੇ ਉੱਤੇ, ਫਿਰ ਉਹ ਜਿਹੜਾ ਸਾਰਾ ਸਿੱਖ ਸੈਂਟੀਮੈਂਟ ਆ, ਸਾਰੀ ਦੁਨੀਆ 'ਚ ਰਹਿੰਦੇ ਸਿੱਖ ਨੇ, ਉਹਨਾਂ ਦਾ ਸੈਂਟੀਮੈਂਟ ਪ੍ਰਵੋਕ ਹੁੰਦਾ ਜਾਣੀ। ਸੋ ਇਹ ਸਾਰਾ ਗੁੱਸਾ ਆਪਣੇ ਜੀਜੇ ਵਾਲਾ ਜਿਹੜਾ ਹੈਗਾ ਸੀਗਾ ਤੇ ਉਹ ਟਰਾਂਸਫਰ ਕਰਨਾ ਚਾਹੁੰਦਾ ਦਰਬਾਰ ਸਾਹਿਬ ਦੇ ਉੱਤੇ ਹਮਲਾ ਦੱਸ ਕੇ। ਇੱਦਾਂ ਹੀ ਇਹਨਾਂ ਦੀ ਭੇਡ ਆ ਬਾਦਲਾਂ ਦੀ। ਇਹਦੇ ਨਾਲ ਦੋਸਤੋ ਮੇਰਾ ਪਿਛਲੇ ਦਿਨੀ ਰੌਲਾ ਪਿਆ ਇਹ ਵੀ, ਕਿਉਂਕਿ ਬਾਦਲ ਬਾਦਲ ਚਾਲੀਸਾ ਕਰਦਾ ਰਹਿੰਦਾ ਸੀ ਆਪਣੇ ਰੇਡੀਓ ਤੇ। ਮੈਂ ਦੋ ਚਾਰ ਕਮੈਂਟ ਕੀਤੇ ਬਾਦਲਾਂ ਦੇ ਖਿਲਾਫ ਤੇ ਇਹਦੇ ਸੱਤੀ ਕੱਪੜੀ ਅੱਗ ਲੱਗ ਗਈ। ਤੇ ਇਹਦੇ ਕਮੈਂਟ ਸੁਣਦੇ ਆ, ਇਹ ਅੱਗੇ ਗੱਲ ਜੋ ਵੀ ਕਰੂਗਾ ਮੇਰੇ ਬਾਰੇ ਕਰ ਰਿਹਾ ਹੈ।
ਤੇਰੀ ਕੋਈ ਔਕਾਤ ਹੈਗੀ ਤੇਰੀ ਤੂੰ ਜੋਤੀ ਮਾਨ ਦੇ ਰੇਡੀਓ ਤੇ ਕਾਲ ਕਰੇ? ਅਸੀਂ ਆਪ ਦਾ ਲੱਗੇ ਹੋਏ ਆ ਗੱਲਾਂ ਕਰਨ, ਤੂੰ ਕੀ ਲੈਣਾ?
ਵੀ ਤੂੰ ਰੇਡੀਓ ਖੋਲ੍ਹਿਆ ਆ, ਨੰਬਰ ਵੀ ਦਿੱਤਾ ਨਾਲ, ਕਾਲ ਕਰੋ, ਲਾਈਵ ਟਾਕ ਸ਼ੋਅ, ਵਿੱਚੇ ਕਮੈਂਟ ਖੋਲ੍ਹੇ ਹੋਏ ਨੇ ਤੇ ਕਮੈਂਟ ਮੈਂ ਕੀਤੇ ਨੇ, ਬੰਦ ਕਰ ਦੇ ਜਾਂ ਤਾਂ ਕਮੈਂਟ। ਜੇ ਆਪਣੀਆਂ ਗੱਲਾਂ ਕਰਨੀਆਂ ਨੇ ਪ੍ਰਾਈਵੇਟ ਤਾਂ ਕਮਰੇ 'ਚ ਟੈਲੀਫੋਨ ਤੇ ਕਰੋ, ਕਮਰੇ 'ਚ ਬਹਿ ਕੇ ਕਰੋ। ਸਟ੍ਰੀਮ ਲਾਈਵ ਸਟ੍ਰੀਮ ਕਾਹਤੇ ਕਰਦਾ ਉਹਨੂੰ?
ਤੇਰੇ ਕੋਲ ਜੇ ਸਾਢੇ ਚਾਰ ਸੌ ਤੇਰੀ ਜੇਬ ਭਾਰ ਝੱਲਦੀ ਆ, ਕਰ ਕੋਈ ਰੇਡੀਓ, ਭਕਾਈ ਮਾਰਨ ਬਈ
ਉਹ ਭਰਾਵਾ ਰੇਡੀਓ ਕਰਨ ਵਾਸਤੇ ਆਹ ਲੈ ਲਓ, ਸ਼ਲਗਮ ਲੈ ਲਓ, ਗਾਜਰਾਂ ਲੈ ਲਓ, ਫਲਾਣਾ ਲੈ ਲਓ, ਧਮਕਾ ਲੈ ਲਓ, ਇਹ ਕਰਨਾ ਪੈਂਦਾ, ਮੈਂ ਨਹੀਂ ਕਰ ਸਕਦਾ ਇਹ।
ਨਾ ਵਾ। ਤੇ ਜਿਹੜੇ ਤੈਨੂੰ ਗਾਲਾਂ ਕੱਢਦੇ ਉਹਨਾਂ ਨੇ ਗੱਲਾਂ ਕਰੀ ਜਾਂਦਾ। ਫਿਕਸ ਮੈਚ ਤੂੰ ਖੇਡਣਾ ਸਿੱਖਿਆ ਹੋਇਆ ਵਾ, ਅਸੀਂ ਨਹੀਂ ਖੇਡਦੇ। ਤੇ ਅੱਜ ਤੋਂ ਬਾਅਦ ਜੇ ਅੰਮ੍ਰਿਤਪਾਲ ਬਾਰੇ ਬੋਲਿਆ ਨਾ ਕੁਛ ਗਲਤ, ਕਾਮਰੇਡਾ ਕਿਸੇ ਅੰਮ੍ਰਿਤਪਾਲ ਬਾਰੇ ਜਾਂ ਕਿਸੇ ਗੁਰੂ ਦੇ ਸਿੰਘ ਬਾਰੇ ਤੂੰ ਬੋਲਿਆ ਤਾਂ ਤੈਨੂੰ ਬੰਦਾ ਬਣਾ ਦਾਂਗੇ ਤੈਨੂੰ।
ਹੁਣ ਇਹਨੇ ਆ ਜਿਹੜਾ ਵਿੱਚ ਅੰਮ੍ਰਿਤਪਾਲ ਖਾਮਖਾਈ ਵਿੱਚ ਲੈ ਜਾਂਦਾ, ਕਿਉਂ? ਕਿਉਂਕਿ ਜਿਹੜਾ ਇਹਦੇ ਨਾਲ ਮੇਰਾ ਮਸਲਾ ਆ ਉਹਦੇ 'ਚ ਇਹਦੀਆਂ ਭੇਡਾਂ ਨੇ ਥੋੜ੍ਹਾ ਬਹੁਤ ਇਹਦੀ ਸਪੋਰਟ ਕਰਨੀ ਹੈ। ਜਦੋਂ ਇਹਨੇ ਅੰਮ੍ਰਿਤਪਾਲ ਦਾ ਨਾਂ ਲੈ ਆਂਦਾ ਵਿੱਚ ਤੇ ਮੈਨੂੰ ਜਾਣੀ ਜੇ ਇਹਦੇ ਬੇਵਕੂਫ ਦੇ ਮਗਰ ਲੱਗ ਕੇ ਮੈਂ ਉਹਦੇ ਖਿਲਾਫ ਕੋਈ ਬੋਲਾਂ ਤੇ ਉਹ ਸਾਰੀਆਂ ਜਿਹੜੀ ਹੈ ਉਹਦਾ ਸੈਂਟੀਮੈਂਟ ਕਿਵੇਂ ਵੱਡਾ ਆ ਬਹੁਤ, ਉਹਦੇ ਮਗਰ ਬਹੁਤ ਲੋਕੀ ਨੇ, ਉਹ ਮੇਰੇ ਮਗਰ ਪੈ ਜਾਣਗੇ। ਸੋ ਇਹਦੀ ਆ ਹਰਾਮਖੋਰੀ ਆ ਬਿਲਕੁਲ ਉਸੇ ਤਰੀਕੇ ਨਾਲ ਜਿਵੇਂ ਮਜੀਠੀਏ ਨੇ ਟਰਾਈ ਕੀਤੀ ਆ। ਕੋਈ ਗੱਲ ਨਹੀਂ, ਛੱਡਦਾ ਨਹੀਂ ਬੱਚੂ ਤੈਨੂੰ, ਜਿਹੜਾ ਵੀ ਤੂੰ ਹੈਗਾ ਆ, ਖੋਤੀ ਮਾਨ ਕਿ ਜੋਤੀ ਮਾਨ।